ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣਾ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਕੋਈ ਵੀ ਭੈਣ ਭਰਾ ਦੇ ਨਾਲ ਜੁੜਿਆ ਹੈ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਮਿਲੇ। ਅੱਜ ਦੀ ਵਿਜ਼ਿਟ ਪਿੰਡ ਜਿਹੜਾ ਆ ਗਿਆ ਮਾਨ, ਜ਼ਿਲ੍ਹਾ ਆ ਗਿਆ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਈ ਅਵਤਾਰ ਸਿੰਘ ਉਹਨਾਂ ਦੇ ਫਾਰਮ ਤੇ ਪਹੁੰਚ ਚੁੱਕੇ ਆ। ਉਹਨਾਂ ਦੇ ਵੱਡੇ ਵੀਰ ਦੇਣਗੇ ਸਾਰੀ ਡਿਟੇਲ। ਐਂਡ ਤੱਕ ਮੇਰੇ ਵੀਰ ਸਾਰੇ ਜੁੜੇ ਰਹੋ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ। ਠੀਕ ਆ ਜੀ, ਸਾਰੀ ਡਿਟੇਲ ਆਓ ਲੈ ਕੇ ਕਰੀਏ ਗੱਲਬਾਤ ਆਪਣੇ ਵੀਰ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਹੋਰ ਸੁਣਾਓ?
ਠੀਕ ਠਾਕ ਜੀ।
ਨਾਮ ਜੀ?
ਨਾਮ ਨਰਿੰਦਰ ਸਿੰਘ ਜੀ।
ਹਾਂਜੀ, ਪਿੰਡ?
ਪਿੰਡ ਮਾਨ ਜੀ।
ਜ਼ਿਲ੍ਹਾ ਤੇ ਤਹਿਸੀਲ?
ਜ਼ਿਲ੍ਹਾ ਤਹਿਸੀਲ।
ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ?
ਹਾਂਜੀ ਹਾਂਜੀ। ਪੱਟੀ।
ਪੱਟੀ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ 99448 88419।
ਠੀਕ ਹੈ ਜੀ।
ਹਾਂਜੀ।
ਤੇ ਚਲੋ ਜੀ, ਅੱਜ ਫਿਰ ਗਾਵਾਂ ਲੈਣ ਦੀਆਂ ਫਿਰ?
ਹਾਂਜੀ।
ਪਹਿਲਾ ਮਾਲ ਵਿਕ ਗਿਆ?
ਹਾਂਜੀ, ਪਹਿਲਾਂ ਸਾਰਾ ਵਿਕ ਗਿਆ ਜੀ, ਬੜੇ ਆਰਾਮ ਨਾਲ ਵਿਕ ਗਿਆ ਜੀ।
ਠੀਕ ਹੈ। ਮਾਲ ਤੁਸੀਂ ਦੁਧਾਰੂ ਪਸ਼ੂ ਹੀ ਕੱਢਦੇ ਫਾਰਮ ਵਾਲੇ, ਹਨਾ?
ਹਾਂਜੀ, ਬਿਲਕੁਲ ਵਧੀਆ ਜੀ।
ਕੋਈ ਨਿੱਕੀ ਮੋਟੀ ਗਾਂ ਨਹੀਂ ਲੈਣੀ?
ਨਾ ਜੀ ਨਾ।
ਚੰਗੀ ਨਾਮੀ ਵਹਿੜ ਲੈਣੀ ਹੈ, ਹਨਾ?
ਵਧੀਆ ਸਿਰੇ ਦੀ ਵੈੜ ਹੋਵੇ।
ਅਖੀ ਚੰਗੇ ਦੁੱਧ ਤੇ ਮਿਲਕ ਤੇ ਚੱਲਣ ਵਾਲੀ।
ਹਾਂਜੀ ਹਾਂਜੀ, ਬਿਲਕੁਲ ਜੀ, ਠੰਡੀ ਮਿੱਠੀ ਵੈੜ ਹੋਵੇ।
ਥਣ ਚੰਗਾ ਲੈਂਦੇ ਹਨਾ ਤੁਸੀਂ?
ਹਾਂਜੀ, ਹਾਂਜੀ, ਥਣ ਚੱਡਾ
ਹਨਾ? ਕਿਆ ਬਾਤ ਆ। ਇਹ ਵਹਿੜ ਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਹੈ?
ਇਹ ਪਹਿਲਾ ਸੂਆ ਜੀ, ਚਾਰ ਦੰਦ ਦਾ।
ਚਾਰ ਦੰਦ ਆ ਮੂੰਹੋਂ?
ਹਾਂਜੀ ਹਾਂਜੀ।
ਚੌਗੀ ਹੋ ਗਈ ਹਨਾ?
ਹਾਂਜੀ ਹਾਂਜੀ।
ਪਹਿਲਾ ਸੂਆ ਆ ਗਈ।
ਪਹਿਲਾ ਸੂਆ ਵੈੜ ਦਾ।
ਠੀਕ ਆ, ਵਾਕਈ ਨਹੀਂ ਕੋਈ ਚੀਜ਼ ਹੈਗੀ ਆ। ਕਿਆ ਫੇਸ ਕੁਆਲਿਟੀ ਕਰਮ ਵਾਲੀ ਨੂੰ ਲੱਗੀ। ਲਓ ਜੀ, ਕਿਆ ਬਾਤ ਆ।
ਸ਼ਾਨਦਾਰ ਵੈੜ ਹੈ। ਹੀਰਾ ਹੀਰਾ।
ਨਹੀਂ ਪੂਰੀ ਸਿਰਾ। ਤੇ ਮਗਰ ਮੇਲ ਕਾ ਵੱਛਾ ਆ ਗਿਆ?
ਹਾਂਜੀ ਹਾਂਜੀ, ਵੱਛਾ ਜੀ।
ਵੱਛਾ ਆ ਗਿਆ। ਵੱਛਾ ਵੀ ਚੰਗੇ ਸੀਮਨ ਦਾ ਹੀ ਕਿਤੇ।
ਹਾਂਜੀ ਹਾਂਜੀ, ਵਧੀਆ ਜੀ, ਹੁਣ ਤੁਹਾਨੂੰ ਪਤਾ ਹੀ ਹੈ।
ਨਹੀਂ ਕੋਈ ਅੱਜ ਕੱਲ ਜਿਹੜਾ ਵੀ ਫਾਰਮ ਵੀਰ ਆ ਨਾ, ਕੋਈ ਵੀ ਮਾੜੀ ਚੀਜ਼ ਨਹੀਂ, ਬਰੀਡ ਤੇ ਕੰਮ ਕਰਦੇ ਯਾਰ ਕੋਈ, ਕਿਉਂਕਿ ਚੀਜ਼ ਚੰਗੀ ਰੱਖਦਾ।
ਹਾਂਜੀ। ਨਾ ਜੀ, ਨਾ। ਹਾਂਜੀ ਹਾਂਜੀ।
ਬਾਕੀ ਥਣ ਲੇਵਾ ਚੰਗਾ ਏ। ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਤੀਜਾ ਦਿਨ ਅੱਜ ਹੋ ਗਿਆ ਜੀ।
ਤੇ ਕਿੰਨਾ ਕੁ ਬੌਲਾ?
ਬੌਲਾ 22 ਲੀਟਰ ਹੈਗਾ ਜੀ।
ਮੌਕੇ ਦਾ?
ਮੌਕੇ ਤੇ।
ਚੋਣ ਓਕੇ?
ਚੋਣ ਬਿਲਕੁਲ ਠੰਡੀ ਵੈੜ, ਬਿਲਕੁਲ ਸ਼ਾਨਦਾਰ ਹੈ ਜੀ।
ਲਓ ਜੀ, ਨਹੀਂ ਅੱਛਾ ਜੀ।
ਜਿਸ ਤਰ੍ਹਾਂ ਮਰਜ਼ੀ ਜੀ। ਹਾਂਜੀ ਹਾਂਜੀ।
ਲਓ ਜੀ, ਕੀ ਬਾਤਾਂ ਹੈ।
ਹਾਂਜੀ ਹਾਂਜੀ।
ਇਹ ਦੇਖ ਪੂਰੀ ਮੈਂ ਨਾ।
ਮੈਂ ਤਾਂ ਗੱਲ ਹੀ ਕੋਈ ਨਹੀਂ ਜੀ।
ਅੱਛਾ ਜੀ।
ਹਾਂਜੀ ਹਾਂਜੀ, ਬਿਲਕੁਲ ਮਿੱਠੀ ਵੈੜ ਆ।
ਖੁੱਲ ਗਏ, ਤੋਰਾ ਤਾਰਾ ਕਰਾਈਏ ਚੈੱਕ।
ਠੀਕ ਹੈ ਜੀ।
ਲਓ ਜੀ, ਪਹਿਲਾ ਸੂਆ, ਚਾਰ ਦੰਦ ਵੱਛੀ ਸੱਜਣੋ। ਜਿਹੜੇ ਮੇਰੇ ਵੀਰ ਨੇ ਫਾਰਮ ਤੇ ਲਾਉਣੀ ਆ ਜਾਂ ਘਰੇ ਰੱਖਣੀ ਆ ਨਾ, ਨਾੜਾਂ ਹੀ ਨਾੜਾਂ, ਜਿਵੇਂ ਭਲਵਾਨਾਂ ਦੇ ਡੌਲੇ ਦੇ ਨਾੜਾਂ ਨਹੀਂ ਦੀਂਦੀਆਂ। ਕਿਆ ਬਾਤਾਂ ਹੈ। ਨਹੀਂ ਚੀਜ਼ ਪੂਰੀ ਬਰੀਡ ਵਾਲੀ ਆ।
ਬੂਥੀ ਵੇਖੋ ਜੀ।
ਹਾਂ ਨਹੀਂ ਪੂਰੀ ਓਕੇ ਰਿਪੋਰਟਾਂ ਏ। ਜਿਹਦੀ ਰਵੇ ਕਰਮਾਂ ਵਾਲੀ ਤੇ ਜਿੰਦੇ ਜਾਵੇ ਘਰੇ ਉਹਨੂੰ ਵਾਧੇ ਕਰੇ ਹਨਾ। ਹਾਂ, ਤੋਰਾ ਤਾਰਾ ਵੀ ਚੰਗਾ ਵੱਛੀ ਦਾ।
ਨਹੀਂ, ਪੂਰੀ ਸਿਰਾ। ਸੱਜਣੋ, ਜਿਹੜੀ ਚੀਜ਼ ਚੰਗੀ ਹੈ ਨਾ, ਪੈਸੇ ਉਹਦੇ ਲੱਗਣੇ ਆ। ਕੀ ਕਹਿੰਦੇ ਹੁੰਦੇ ਆ, ਸਸਤਾ ਲਈਏ ਵਾਰ-ਵਾਰ ਤੇ ਮਹਿੰਗਾ ਲਈਏ ਇੱਕ ਵਾਰ, ਕਿਉਂਕਿ ਚੀਜ਼ ਤੇ ਹੀ ਪੈਸੇ ਲੱਗਣੇ ਆ। ਰੂਹ ਖੁਸ਼ ਕਰ ਦੂਗੀ ਇਹ ਵੱਛੀ, ਜਿਹਦੇ ਘਰ ਦਾ ਸ਼ਿੰਗਾਰ ਬਣੂਗੀ। ਠੀਕ ਹੈ ਜੀ। ਤੇ ਭਲਵਾਨਾਂ ਵਰਗੀਆਂ ਨਾੜਾਂ, ਬਿਜਲੀ ਘਰ ਬਣਾਈ ਬੈਠੀ ਆ। ਲਓ ਜੀ, ਦੇਖ ਸਕਦੇ ਤੁਸੀਂ ਆਪੇ ਹੀ। ਲਓ ਜੀ, ਕਿਆ ਬਾਤਾਂ ਵਾ, ਵੱਛੀ ਪੂਰੀ ਕੋਕਾ ਪੀਸ ਲੱਭ ਕੇ ਲਿਆਂਦੀ ਆ। ਲਓ ਜੀ, ਦੇਖ ਸਕਦੇ ਜੇ, ਐ ਕਰਮਾਂ ਵਾਲੀ, ਐ ਨਾੜਾਂ ਨਾਲ ਭਰੀ ਪਈ ਆ ਸਾਰੀ।
ਫਾਰਮ ਚੋਂ ਲਈ ਹੈ, ਫਾਰਮ ਚੋਂ ਵੱਛੀ।
ਨਹੀਂ, ਹੈਗੀ ਫਾਰਮ ਵਾਲੀ ਆ।
ਹਾਂਜੀ, ਫਾਰਮ ਵਾਲੀ।
ਜਿਹਨੇ ਇੰਨੀ ਸਾਂਭੀ ਆ, ਫਾਰਮ ਵਾਲਾ ਵੀਰ ਸਾਂਭਦਾ, ਦੂਜਾ ਤੇ ਪੱਠੇ ਪਾ ਕੇ ਨਹੀਂ ਖੁਸ਼ ਅੱਜ ਕੱਲ੍ਹ।
ਹਾਂਜੀ, ਹਾਂਜੀ।
ਠੀਕ ਆ। ਇਹੋ ਜਿਹੀ ਹਾਰੀ ਸਾਰੀ ਨਹੀਂ, ਮਿਹਨਤ ਦੇ ਨਾਲ ਰੰਗ ਲੱਗਦਾ ਕਹਿੰਦੇ।
ਹਾਂਜੀ, ਹਾਂਜੀ।
ਮਿਹਨਤਾਂ ਨੂੰ ਰੰਗ ਲੱਗਦਾ ਏ ਤੇ ਜੇ ਕੋਈ ਸਾਂਭੇ ਕੋਈ ਫੇਰ ਹੀ ਆ ਗੱਡੀਆਂ ਚੱਲਦੀਆਂ।
ਗਾੜੀ ਦੀ ਹਿਸਾਬ ਆ ਜੀ।
ਹਾਂ, ਮੁੱਲ ਕੀ ਰਹਿ ਗਿਆ? ਤਾਰੀਫ ਛੱਡ ਕੇ ਹੋਣੇ ਦੀ।
ਮੁੱਲ ਜੀ ਇਹਦਾ 90,000 ਰੁਪਇਆ ਕਰਦੇ ਵੈੜ ਦਾ।
ਸਿਰਫ 90?
ਹਾਂਜੀ, ਹਾਂਜੀ।
ਠੀਕ ਆ, ਮਾਣ ਤਾਣ ਹੋ ਜੂ?
ਮਾਣ ਤਾਣ ਕੀਤਾ ਜਾਊ ਜੀ।
ਹਾਂਜੀ।
ਮਾਣ ਤਾਣ ਕੀਤਾ ਜਾਊ ਜੀ।
ਠੀਕ ਆ, ਕਿੰਨਾ ਕਰ ਦਈਏ?
ਦੋ ਕਰ ਦਿਆਂਗੇ ਜੀ।
ਦੋ ਕਰ ਦਈਏ?
ਹਾਂਜੀ।
ਹੋਰ ਹਜ਼ਾਰ ਕਰ ਦਈਏ? ਹੋਰ ਕਰ ਦਈਏ?
ਹੋਰ ਕਰਤਾ ਜੀ ਯਾਰ।
ਇਹ 87,000 ਦੀ ਦੇ ਦਈਏ?
ਹਾਂਜੀ, ਦੇ ਦਿਆਂਗੇ ਜੀ।
ਠੀਕ ਆ। ਲਓ ਸੱਜਣੋ, 87,000 ਦੀ ਵੀਰ ਹੋਣੀ ਕਹਿੰਦੇ ਆ, ਘਰ ਆਇਆਂ ਦਾ ਹੋਰ ਮਾਣ ਤਾਣ ਕਰ ਦੇਣਗੇ।
ਮੈਂ ਨਾ ਵੈੜ ਬਿਲਕੁਲ ਮਿੱਠੀ ਵੈੜ ਹੈ ਜੀ, ਮਿੱਠੀ ਹੀਰਾ।
ਹਾਂ, 85 ਦੀ ਨਾ ਕਰ ਦਈਏ?
ਨਹੀਂ ਹੋਣੀ ਜੀ।
85 ਦੀ ਨਾ ਕਰ ਦਈਏ?
ਨਹੀਂ ਹੋਣੀ ਜੀ।
ਕਰ ਦਈਏ?
ਨਹੀਂ ਹੋਣੀ।
ਆ 85 ਦੀ ਜਾਣ ਦਈਏ।
86,000।
ਹਜ਼ਾਰ ਨਾ ਕਿਤੇ ਕੀ ਹੋਣ ਲੱਗਾ?
86 ਕਰਤਾ।
ਹੈਂ?
86 ਕਰਤਾ।
ਲਓ ਜੀ, 86,000 ਦੀ ਵੀਰ ਹੋਣੀ ਕਹਿੰਦੇ ਆ, ਪਰ ਵੈੜ ਜਿਹੜਾ ਲੈ ਜੂ ਨਾ, ਯਾਦ ਕਰੂਗਾ, ਕਿਉਂਕਿ ਬਰੀਡ ਵਾਲੀ ਵੱਛੀ ਆ, ਕੋਈ ਓਦਾਂ ਨਾ ਗਿਣਿਓ। ਕੱਲੀ ਕੱਲੀ ਨਾੜ ਜਿਹੜੀ ਆ ਮਗਰ ਦੇਖ ਰਹੇ ਜੇ ਚਮਕਦੀ ਪਈ। 22 ਕਿੱਲੋ ਬੌਲੇ ਤੋਂ ਸਟਾਰਟਿੰਗ ਆ।
ਹਾਂਜੀ, ਹਾਂਜੀ।
ਕਿਆ ਬਾਤ ਆ। ਫੋਨ ਕਰ ਲਓ ਮਿੰਟ ਕੁ ਬੰਦ।
ਨਾੜੂ ਨਾਲ ਵੱਛੀ।
ਨਾੜੂ ਬੱਚੇ ਦਾ ਵੇਖ ਲਿਆ ਜੀ, ਦਿਖਾਤਾ, ਨਾਲ ਹੀ ਆ ਬਿਲਕੁਲ ਲੌਂਕਣ ਡਿਆ।
ਹਾਂਜੀ, ਹਾਂਜੀ।
ਲਓ ਜੀ, ਕਿਆ ਬਾਤ ਨਾ। ਥਣ ਦੇਖੋ ਕਰਮਾਂ ਵਾਲੀ ਲੱਗਾ।
ਥਣ ਬਹੁਤ ਵਿਰਲਾ।
ਤੇ ਆਹ ਵੈੜ ਕਿੰਨਵਾਂ ਸੂਆ ਆ ਗਈ?
ਇਹ ਬਾਈ ਦੂਜਾ ਸੂਆ ਆ ਗਈ ਜੀ।
ਅੱਛਾ ਜੀ, ਥਣ ਇਹਦਾ ਬੜਾ ਮੋਟਾ ਮੋਟਾ ਲੱਗਾ।
ਬੜਾ ਵੈੜ ਮਿੱਠੀ ਜੀ।
ਵੱਛੀ ਤੇ ਬੱਚਾ ਮਗਰ ਆ ਗਿਆ।
ਇਹਦੇ ਬੱਚਾ ਆ ਗਿਆ ਜੀ।
ਇਹਦੇ ਵੀ ਨਾੜੂ ਨਾਲ ਹੀ ਹਨਾ ਬੱਚੇ ਦੇ?
ਹਾਂਜੀ, ਹਾਂਜੀ।
ਲਓ ਜੀ ਸੱਜਣੋ, ਨਾੜੂ ਜਿਹੜਾ ਇੱਕ ਵਾਰ ਚੈੱਕ ਕਰ ਲਓ ਮੇਰੇ ਵੀਰ, ਉਹ ਸਾਹਮਣੇ ਦੇਖ ਰਹੇ ਜੀ, ਠੀਕ ਆ। ਥਣ ਥੂਣ ਇਹਦਾ ਮੱਝਾਂ ਵਾਲਾ ਜੇ, ਮੱਝ ਹੀ ਗਿਣ ਲਓ, ਮੱਝਾਂ ਵਾਲਾ ਥਣ ਆ।
ਹਾਂਜੀ। ਬਹੁਤ ਵੈੜ ਮਿੱਠੀ, ਬਹੁਤ ਜ਼ਿਆਦੀ ਵੈੜ ਇਹ ਵੀ ਮਿੱਠੀ ਹੈ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਇਸ ਤਰ੍ਹਾਂ ਬਸ ਜਿਸ ਤਰ੍ਹਾਂ ਮਰਜ਼ੀ।
ਪੂਰੀ।
ਪੂਰੀ, ਪੂਰੀ ਜੀ।
ਨਹੀਂ, ਓਕੇ ਰਿਪੋਰਟ ਆ। ਖੋਲ੍ਹ ਕੇ ਇਹਨੂੰ ਤੋਰਾ ਕਰਾਈਏ ਚੈੱਕ।
ਖੋਲ੍ਹ ਦੇਣੇ ਜੀ, ਖੋਲ੍ਹ ਦੇਣੇ।
ਲਓ ਜੀ ਲਓ। ਵੈੜਾਂ ਤੇ ਲਿਆਂਦੀਆਂ ਵੀਰ ਨੇ, ਪਰ ਬੰਬ ਹੀ ਆ, ਕੱਢ ਮਾਰੇ ਅੱਜ ਵਾਲੀਆਂ। ਲਓ ਜੀ, ਵੱਡੀ ਵੈੜ ਫਾਰਮ ਵਾਲੀ।
ਆਪਣਾ ਵੱਡੀ।
ਇਹਦੇ ਥੱਲੇ ਕਿੰਨਾ ਬੌਲਾ ਹੈ?
ਇਹਦੇ ਥੱਲੇ ਜੀ 22 ਲੀਟਰ ਬੌਲਾ ਜੀ।
ਅੱਛਾ, 22 ਕਿਲੋ।
ਹਾਂਜੀ, ਹਾਂਜੀ।
ਮੌਕੇ ਦਾ।
ਹਾਂਜੀ, ਚੌਥਾ ਦਿਨ ਹੋਇਆ ਸੂਈ ਨੂੰ ਜੀ।
ਅੱਛਾ ਜੀ।
ਹਾਂਜੀ, ਚੌਥਾ ਦਿਨ ਹੋ ਗਿਆ ਜੀ।
ਇਹਨੂੰ 4 ਦਿਨ ਹੋ ਗਏ ਤੇ 22 ਕਿਲੋ ਮੌਕੇ ਦਾ ਏ।
ਹਾਂਜੀ, ਹਾਂਜੀ।
ਕਿਆ ਬਾਤਾਂ। ਇਹ ਫਿਰ ਕਰ ਜੂ 30 ਕਿਲੋ ਦੁੱਧ?
ਹਾਂਜੀ, ਹਾਂਜੀ, 30 ਤੋਂ।
ਠੀਕ ਹੈ। ਧਿਆਨ ਨਾਲ ਜੀ। ਲਓ ਜੀ, 30 ਕਿਲੋ ਮੌਕੇ ਦਾ, 22 ਕਿਲੋ ਮੌਕੇ ਦਾ ਤੇ 30 ਕਿਲੋ ਕਹਿੰਦੇ ਦੁੱਧ ਭਰੂਗੀ। ਇਹ ਵੀ, ਇਹ ਕਿੰਨਵਾਂ ਸੂਆ ਆ ਗਈ?
ਇਹ ਦੂਜਾ ਸੂਆ ਆ ਗਈ ਜੀ।
ਦੂਜਾ ਸੂਆ ਆ ਗਈ ਸੱਜਣੋ। ਲਓ ਜੀ, ਥਣ ਦੇਖੋ ਕਿੱਡਾ ਸੋਹਣਾ ਕੰਮ ਦਾ ਥਣ ਲੱਗਾ, ਨੋਕ ਵਾਲਾ ਵੀ। ਵੱਛੀਆਂ ਦੋਵੇਂ ਹੀ ਬੰਬ ਆ।
ਹਾਂਜੀ, ਹਾਂਜੀ।
ਤੇ ਇਹ ਫਿਰ ਕਿੰਨੇ ਦੇ ਦਈਏ?
ਇਹਦਾ ਜੀ ਮੁੱਲ 85,000 ਰੁਪਇਆ ਕਰਦੇ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਦੀ ਕਰ ਦਈਏ? ਹਾਂ ਨਾ।
ਘਟਾ ਦਿਓ ਦੋ ਹੋਰ ਵਿੱਚੋਂ, ਮਾਣ ਤਾਣ ਕਰ ਦਿਆਂਗੇ।
ਪੰਜ ਹੀ ਕਰ ਦਈਏ?
ਪੰਜ ਜ਼ਿਆਦਾ ਆਂਦਾ ਜੀ।
80 ਪੂਰੇ ਜਾਣ ਦਈਏ।
ਚਲੋ ਜੀ, ਠੀਕ ਆ।
ਹੈਂ?
ਕਰ ਦਿਆਂਗੇ।
ਹੋਰ ਦੋ ਜਾਣ ਦਈਏ।
ਨਹੀਂ ਹੋਣੀ।
ਆਰਡਰ ਆ ਤੇ ਜਾਣ ਦਈਏ, ਨਾਲ ਦਾ ਵੀਰ ਕਹਿੰਦਾ ਜਾਣ ਦੋ, ਉਹਨੇ ਦੂਰੋਂ ਹੀ ਆਵੇ ਹਾਂ, ਉਹਨੇ ਥਾਪੀ।
ਚਲੋ ਕੋਈ ਨੀ, ਕਰਤਾ ਜੀ। ਜੀ।
ਹੈਂ?
ਕਰਤਾ ਜੀ।
ਠੀਕ ਆ। ਉੜਦੀਆਂ ਹੀ ਜਾਣ ਵੀਰ ਆਂਦਾ, ਜਾਣ ਦਿਓ। ਹੋਰ ਵੀ ਕੋਈ ਜਾ ਕੇ 2 ਰੁਪਈਏ ਲੈ ਲੂਗਾ।
ਨਹੀਂ, ਨਹੀਂ।
ਚੀਜ਼ ਚੰਗੀ ਆ, ਨਵੀਆਂ ਐ।
ਥਣ ਵੇਖੋ ਜੀ, ਮੱਝਾਂ ਵਾਲਾ ਥਣ ਲੱਗਾ ਵੈੜ ਨੂੰ।
ਠੀਕ ਆ।
ਹਾਂਜੀ।
ਬਾਕੀ ਲਓ ਜੀ। ਨਹੀਂ, ਪੂਰਾ ਓਕੇ ਰਿਪੋਰਟ ਆ। ਥਣ ਤੇ ਮੱਝਾਂ ਵਾਲਾ ਦੋਵਾਂ ਨੂੰ ਲੱਗਾ ਕਰਮਾਂ ਵਾਲੀਆਂ ਨੂੰ, ਹਨਾ?
ਕੋਈ ਪਤਲੀ ਬੂਥੀ।
ਆ ਵੀ ਆ ਗਈ, HF ਜੀ ਆ ਗਈ, ਹਨਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ।
ਇਹ ਚੋ ਕੇ ਵੈੜ ਲਿਆਂਦੀ ਆ ਜੀ ਅਜੇ ਸਵੇਰੇ।
ਉਹਨਾਂ ਦੀ ਕਿੰਨੇ ਵਜੇ ਦੀ ਚਵਾਈ ਹੋਈ ਆ?
ਉਹਨਾਂ ਦੀ ਤੇ ਟਾਈਮ ਨਾਲ ਹੀ ਮੰਨ ਲਓ ਚਵਾਈ ਜਿਹੜੀ ਆਣ ਕੇ ਜਾ ਕੇ ਅਸੀਂ ਕਰਾਈ ਇਹਦੀ ਜੀ।
ਨਹੀਂ, ਉਹਨਾਂ ਦੀ ਕਿੰਨੇ ਕੁ ਵਜੇ ਚਵਾਈ ਹੋਊਗੀ?
ਉਹਨਾਂ ਦੀ ਤਕਰੀਬਨ ਮੰਨ ਲਾ ਤੂੰ 6, 5:30, 6 ਵਜੇ ਦੀ ਹੋਊਗੀ, 5:30।
ਅੱਛਾ, ਇਹਨਾਂ ਦੋਵਾਂ ਦੀ ਸੱਜਣੋ 5:30, 6 ਦੇ ਵਿੱਚ ਘਰ ਚਵਾਈ ਹੋਈ ਆ ਦੋਵਾਂ ਗਾਈਂ ਦੀ, ਠੀਕ ਆ।
ਹਾਂਜੀ, ਹਾਂਜੀ।
ਤੇ ਹੁਣ ਜਿਹੜਾ ਸਮਾਂ ਮਤਲਬ ਸ਼ਾਮ ਦਾ 3:30 ਦਾ ਹੋ ਚੱਲਿਆ ਜੀ।
ਹਾਂਜੀ, ਹਾਂਜੀ।
ਠੀਕ ਆ।
ਹਾਂਜੀ।
3:30 ਦਾ ਸਮਾਂ ਆ ਗਿਆ ਤੇ ਇਹ ਇਹਦੀ ਚਵਾਈ ਕਰਕੇ ਲਿਆਂਦੀ ਵੈੜ ਦੀ?
ਹਾਂਜੀ, ਇਹਦੀ।
ਕਿੰਨਾ ਮੌਕੇ ਦਾ ਦੁੱਧ ਆ?
ਮੌਕੇ ਦੇ ਥੱਲੇ 18 ਲੀਟਰ ਬੌਲਾ ਜੀ।
18 ਕਿਲੋ ਦੁੱਧ ਆ।
ਹਾਂਜੀ।
ਮਗਰ ਵੱਛਾ ਆ ਗਿਆ, ਹਨਾ?
ਹਾਂਜੀ, ਹਾਂਜੀ, ਮਗਰ ਵੱਛਾ ਆ ਗਿਆ।
ਇਸ ਤਰ੍ਹਾਂ ਹੀ ਬਣਦੀ ਜਿਸ ਤਰ੍ਹਾਂ ਉਹ ਗਾਂ ਬਣਦੀ ਆ?
ਹਾਂਜੀ, ਹਾਂਜੀ, ਬਿਲਕੁਲ ਪੂਰੀ ਵੱਛੀ।
ਅੱਛਾ ਜੀ।
ਇਹਦੇ ਮਗਰ ਵੱਛੀ ਹੈ ਜੀ।
ਇਹਦੇ ਵੱਛੀ ਆ?
ਹਾਂਜੀ, ਹਾਂਜੀ, ਇਹਦੇ।
ਕਿਆ ਬਾਤ ਆ, ਆਹ ਵੱਛੀ ਆ ਗਈ ਸੱਜਣੋ ਦੀ।
ਹਾਂਜੀ, ਹਾਂਜੀ, ਆਹ ਵੱਛੀ ਆ।
ਹਾਂ, ਖੁੱਲ ਗਏ ਇਹਨੂੰ ਵੀ। ਹੋਊਗੀ 15-20 ਦਿਨਾਂ ਦੀ?
ਨਹੀਂ ਜੀ, ਥੋੜੇ ਦਿਨ ਦੀ ਹੈ।
ਅੱਛਾ।
ਹਾਂਜੀ, ਹਾਂਜੀ।
ਠੀਕ ਆ।
ਅਜੇ 12।
ਇਹ ਵੀ ਸੱਜਣੋ ਬਾਹਲੀ ਚੰਗੀ ਬਣਦੀ, ਬਰੀਡਰ ਹੀ ਬਣਾ ਦਿੰਦੀ ਉਹਨਾਂ ਗਾਈਆਂ ਕੋਈ। ਇਹ ਚੋ ਕੇ ਆਈ ਆ, ਵੀਰ ਹੋਣੀ ਕਹਿੰਦੇ।
ਪਾਸ ਕਰਕੇ ਲਿਆਂਦੀ ਆ।
ਹਾਂ, ਚੋ ਕੇ ਤੇ 18 ਕਿਲੋ ਜਿਹੜਾ ਦੁੱਧ ਦੱਸਿਆ ਆ ਜਾਂਦਾ।
ਹਾਂਜੀ, ਹਾਂਜੀ, 12 ਵਜੇ ਦੀ ਚਵਾਈ ਜਾ ਕੇ ਹੋਈ ਹੈ ਜੀ।
ਅੱਛਾ ਜੀ, 12 ਕੁ ਵਜੇ ਦੀ?
ਹਾਂਜੀ, ਇਹ।
12 ਵਜੇ ਜਿਹੜੀ ਇਹਦੀ ਚਵਾਈ ਕਰਕੇ ਦੁਪਹਿਰੇ ਤੇ ਹੁਣ ਲਿਆਂਦੀ, ਹੁਣ ਸ਼ਾਮ 3:30 ਦਾ ਸਮਾਂ ਆ ਗਿਆ ਜੇ ਤੇ 2-3 ਘੰਟੇ ਹੋਏ ਚਵਾਈ ਹੋਈ ਨੂੰ।
ਹਾਂਜੀ, ਹਾਂਜੀ, ਬਾਕੀ
ਬਾਕੀ ਮੇਰਾ ਵੀਰ ਜਿੰਨੇ ਵੀ ਖਰੀਦਦਾਰੀ ਕਰਨੀ ਆ, ਉਹ ਸਾਰੇ ਸੂਝਵਾਨ ਆ ਕੇ ਫਿਰ ਵੀ ਚੈੱਕ ਕਰਕੇ ਬਣਦੀ ਥਣ ਦੀ ਵੇਖ ਸਕਦਾ ਹੈ। ਠੀਕ ਹੈ ਜੀ। ਸੂਆ ਕਿੰਨਵਾਂ ਆ ਗਈ?
ਸੂਆ ਜੀ ਆ ਗਈ ਆਪਣੇ ਦੂਜਾ।
ਤੀਜਾ ਨਾ ਉਹ?
ਨਹੀਂ ਜੀ, ਦੂਜੇ ਦੀ ਆਈ
ਘਰ ਵਾਲਿਆਂ ਦੂਜਾ ਦੱਸਿਆ, ਠੀਕ ਆ।
ਚਲੋ ਤੀਜਾ ਹੀ ਮੰਨ ਲਓ ਭਾਵੇਂ।
ਆ ਸੂਆ ਦੂਜਾ ਦੱਸਿਆ ਤੇ ਤੀਜਾ ਵੀ ਮੇਰਾ ਵੀਰ ਮੰਨ ਸਕਦਾ ਏ।
ਕੋਈ ਮੰਨ ਲਾ ਤੀਜੇ ਦੰਦ ਨੇ ਤਾਂ।
ਤੇ ਮਗਰ ਵੱਛੀ ਆ, ਸਾਹਮਣੇ ਦੇਖ ਰਹੇ। ਤੇ ਦੁੱਧ 18 ਕਿਲੋ ਜਿਹੜਾ ਵੀਰ ਹੋਣੀ ਕਹਿੰਦੇ ਇਹਦਾ ਤਿਆਰ ਆ। ਥਣ ਥੂਣ ਦੀ ਓਕੇ ਆ?
ਹਾਂਜੀ।
ਚਵਾਈ ਓਕੇ ਆ?
ਓਕੇ ਓਕੇ ਜੀ ਚਵਾਈ।
ਤੇ ਮੁੱਲ?
ਮੁੱਲ ਜਿਹੜਾ ਆਪਾਂ ਮਾਣ ਤਾਨ ਜਾਣੇ ਇੱਕ।
ਨਹੀਂ ਨਹੀਂ, ਮੁੱਲ ਦੱਸੋ ਕੀ ਕਰਦੇ ਜੇ?
ਮੁੱਲ 75,000 ਰੁਪਏ ਕਰਦੇ।
ਮਾਣ ਤਾਨ ਕਰਕੇ ਕਿੰਨੇ ਦੇ ਦਈਏ?
ਹੋਰ ਵਿੱਚੋਂ ਤਿੰਨ ਘਟਾ ਦਿਓ ਚਲੋ।
ਹੋਰ ਕਰ ਦੋ।
ਹੋਰ ਕਰਦੇ ਯਾਰ।
ਕਿੰਨੇ ਦੀ?
ਪੂਰੇ 75 ਦੀ ਕਰ ਦਿਓ।
70 ਦੀ?
ਪੂਰੇ।
75 ਦੇ ਤੁਸੀਂ ਆਖਣ ਦੇ ਜੇ।
70, ਚੱਲ 70 ਦੀ ਕਰ ਦਿਓ ਜੀ।
ਹੋਰ ਘਟਾ ਦਈਏ ਦੋ।
70 ਚੋਂ।
ਆ ਘਟਾ ਦਈਏ, ਕੁਛ ਨਹੀਂ ਨਾ, ਜਾਣ ਦਈਏ। ਜਾਣ ਦਿਓ।
ਚੱਲ ਪੂਰੇ ਜਾਣ ਦਿਓ।
68,000 ਦੀ।
68,000 ਪੂਰਾ।
68,000 ਦੀ ਸੱਜਣੋ ਇਹ ਵਹਿੜ ਮਿਲ ਜੂਗੀ।
ਹਾਂਜੀ।
18 ਕਿਲੋ ਦੁੱਧ ਜੀ, ਠੀਕ ਆ। ਚੋ ਕੇ ਆਈ ਉਹ ਦੱਸਤਾ ਵੀਰ ਨੇ। ਬਾਕੀ ਆ ਤੁਸੀਂ ਦੇਖ ਸਕਦੇ ਜੇ ਜਿਨ੍ਹਾਂ ਦੀ ਤੜਕੇ ਚਵਾਈ ਹੋਈ ਆ, ਠੀਕ ਆ। ਵਹਿੜਾਂ ਤਿੰਨੇ ਹੀ ਚੰਗੀਆਂ ਤੇ ਨਰਖ ਪਰਖ ਕਰਕੇ ਤਸੱਲੀ ਪਿੰਡ ਮਾਨ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੋਂ ਲੈ ਕੇ ਜਾਇਓ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।